ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਪੂਰੇ ਗਿੱਲ, ਪੀਐਸ ਰਮਦਾਸ ਦੇ ਵਿੱਚ ਗਏ ਆਏ ਹਾਂ ਗਗਨਦੀਪ ਸਿੰਘ ਦੇ ਘਰ 'ਚ। ਇਹ ਗਗਨਦੀਪ ਸਿੰਘ ਹੈਗਾ ਇੱਕ ਲਿਸਟਡ ਪੈਡਲਰ ਐਂਡ ਸਮਗਲਰ, ਜੋ ਅ, ਰਮਦਾਸ ਏਰੀਆ 'ਚ ਕੰਮ ਕਰਦਾ ਹੈ। ਇਹਦਾ ਘਰ ਆਪਾਂ ਆਏ ਹਾਂ ਮਤਲਬ ਡਿਮੋਲੀਸ਼ਨ ਵਾਸਤੇ। ਪਿੰਡ ਦੇ ਸਰਪੰਚ ਨੇ ਅ, ਮੱਤਾ ਪਾਸ ਕੀਤੇ ਹੈ ਕਿ ਇਹ ਜੋ ਵਿਲੇਜ ਛੱਪੜ ਹੈ, ਜੋ ਵਿਲੇਜ ਦਾ ਏਰੀਆ ਹੈ, ਉੱਥੇ ਬੰਦੇ ਨੇ ਘਰ ਬਣਾਇਆ ਹੈ। ਤਾਂ ਵਿਲੇਜ ਸਰਪੰਚ ਨੇ ਗ- ਮੱਤਾ ਪਾਸ ਕੀਤੇ, ਬੀਡੀਪੀਓ ਸਾਹਿਬ ਨੇ after proper legal inquiry and process as per Supreme Court guidelines ਇਹਨਾਂ ਨੇ ਇਹਨਾਂ ਨੂੰ ਡਿਮੋਲੀਸ਼ਨ ਵਾਸਤੇ ਪੁਲਿਸ ਦਾ ਮਦਦ ਮੰਗੀ ਹੈ। ਇਹ ਜਿਹੜਾ ਹੈ ਗਗਨਦੀਪ, ਗਗਨਦੀਪ ਦੇ ਉੱਤੇ ਹੈ ਜੀ ਛੇ ਪਰਚੇ, ਛੇ ਪਰਚੇ ਅ, ਵੀਹ ਹਜ਼ਾਰ ਇੱਕੀ ਤੋਂ ਲੈ ਕੇ ਅ, ਪੱਚੀ ਤੱਕ ਇਹਨਾਂ ਦੇ ਉੱਤੇ ਛੇ ਪਰਚੇ ਹੈ। ਕਮਰਸ਼ੀਅਲ ਦਾ ਵੀ ਪਰਚਾ ਹੈ ਮੁਕਤਸਰ ਸਾਹਿਬ 'ਚ ਹੈ, ਅੰਮ੍ਰਿਤਸਰ 'ਚ, ਰਮਦਾਸ ਥਾਣੇ 'ਚ ਵੀ। ਲਾਸਟ ਜਿਹੜਾ ਹੋਇਆ ਸੀ ਇਹਦਾ ਪਰਚਾ, ਉਹ ਦੋ ਹਜ਼ਾਰ ਪੱਚੀ 'ਚ ਹੋਇਆ ਰਮਦਾਸ ਥਾਣੇ 'ਚ। ਉਹ ਹੁਣ ਭਗੌੜਾ ਹੈ, ਉਹਦਾ ਫੈਮਿਲੀ ਵੀ ਇੱਥੇ ਹੈ ਨਹੀਂ। ਇਹ ਜੇਲ੍ਹ 'ਚ ਰਿਹਾ ਜੀ, ਇਹ ਜੇਲ੍ਹ 'ਚ ਰਿਹਾ, ਹੁਣੇ ਬਾਹਰ ਆਇਆ, ਦੋ ਹਜ਼ਾਰ ਚੌਵੀ 'ਚ ਬਾਹਰ ਆਇਆ ਮੁਕਤਸਰ ਸਾਹਿਬ ਜੇਲ੍ਹ ਤੋਂ ਜੀ।
ਇਤਨੇ ਫਾਇਰ ਵੀ ਕੀਤਾ ਸੀ, ਕਿਸੇ ਪੁਲਿਸ ਮੁਲਾਜ਼ਮ ਨੇ ਗੋਲੀ ਵੀ ਚਲਾਈ ਸੀ ਇਹਨੇ।
ਜੀ, ਹੁਣ ਇਨਫੋਰਮੇਸ਼ਨ ਨਹੀਂ ਹੈ, ਜੇਕਰ ਹੈ ਤਾਂ ਮੈਂ ਤੁਹਾਨੂੰ ਸ਼ੇਅਰ ਕਰ ਦੂੰਗਾ ਜੀ।
ਠੀਕ।